ست ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ। ਤੇ ਅੱਜ ਇਹ ਮੈਨੂੰ ਕਹਿ ਕੇ ਗਏ ਸੀ ਕਿ ਮੇਰੇ ਆਉਂਦਿਆਂ ਨੂੰ ਰਹੀਂ ਤੂੰ ਤਿਆਰ ਤੇ ਤੈਨੂੰ ਫਿਰ ਲੈ ਕੇ ਜਾਵਾਂਗਾ ਮੈਂ ਬਾਜ਼ਾਰ। ਤੇ ਹੁਣ ਆਉਂਦੇ ਨੇ ਤੇ ਫਿਰ ਵੇਖਦੇ ਆਂ ਬਾਜ਼ਾਰ ਲੈ ਕੇ ਜਾਂਦੇ ਨੇ ਕਿ ਨਹੀਂ। ਕਈ ਕਈ ਵਾਰੀ ਤੇ ਲਾਰਾ ਵੀ ਲਾ ਦਿੰਦੇ ਨੇ, ਮਿੱਠੀਆਂ ਗੋਲੀਆਂ ਵੀ ਬਹੁਤ ਦਿੰਦੇ ਨੇ। ਆਹ ਵੇਖ ਲਓ, ਹੁਣ ਨਾ ਇਹ ਆ ਗਏ ਨੇ ਘਰ ਤੇ ਇਹਨਾਂ ਨੂੰ ਮੈਂ ਪਾਣੀ ਪਿਲਾ ਤਾ ਤੇ ਚਾਹ ਵੀ ਪਿਆ ਤੀ।
ਆ ਮਿੱਠਾ ਬੜਾ ਸੀ ਚਾਹ ਤੇਰੀ ਕਿਤੇ।
ਸੱਚੀ, ਇਹਨਾਂ ਨੂੰ ਮੈਂ ਚਾਹ ਵੀ ਪਿਆਈ, ਨਾਲ ਖਵਾਏ ਬਿਸਕੁਟ ਨਮਕੀਨ।
ਬੇਕਰੀ ਤੇ ਲੱਗੀ ਏ।
ਤੇ ਹੁਣ ਆਪਾਂ ਜਾਣਾ ਹੈ ਬਾਜ਼ਾਰ। ਇਹ ਮੈਨੂੰ ਸਵੇਰੇ ਕਹਿ ਕੇ ਗਏ ਸੀ ਤੈਨੂੰ ਲੈ ਕੇ ਜਾਣਾ ਬਾਜ਼ਾਰ, ਤੇ ਹੁਣ ਜਾਣਾ।
ਤੂੰ ਸਾਹ ਲੈਣ ਦੇਣਾ ਕਿ ਨਹੀਂ ਲੈਣ ਦੇਣਾ? ਤੂੰ ਸਾਹ ਲੈਣ ਦੇਣਾ ਬੰਦੇ ਨوں ਇਹ ਕਮ ਤੋਂ ਕਿ ਨਹੀਂ?
ਚੱਲ ਕਹਿੰਦੇ ਮੈਨੂੰ ਸਾਹ ਲੈ ਲੈਣ ਦੇ ਨਾਲ, ਥੋੜਾ ਜਿਹਾ ਸਾਹ ਲੈ ਲੈਣ ਦਿੰਦੇ ਆ, ਫੇਰ ਆਪਾਂ ਜਾਵਾਂਗੇ ਬਾਜ਼ਾਰ। ਕਈ ਕਈ ਵਾਰ ਝੂਠ ਵੀ ਮਾਰ ਦਿੰਦੇ, ਪਤਾ ਨਹੀਂ ਕੀ ਬਣੇ। ਵੇਖਿਓ ਕਿਤੇ ਮਫਰਲ ਮੁਫਰਲ ਪਾਏ, ਕੋਕੇ ਪਾਏ ਕੰਨਾਂ 'ਚ।
ਲੈ।
ਇਹ ਸ਼ੌਕੀਨੀ ਬੜੀ। ਬੰਦਾ ਇਹਨੂੰ ਪੁੱਛੇ, ਹੁਣ ਤੁਹਾਡਾ ਵਿਆਹ ਵੀ ਹੋ ਗਿਆ, ਤੁਹਾਨੂੰ ਪਸੰਦ ਕਰ ਲਿਆ ਜਿਹਨੇ ਕਰਨਾ ਸੀ, ਕਿੱਡੀ ਟੌਰ ਮਾਰੀ।
ਤੇ ਮੇਰੀ ਕਿਹੜੀ ਉਮਰ ਨਿਕਲ ਗਈ?
ਤੇ ਕਹਿੰਦੇ ਕਈ ਵਾਰੀ ਕੋਈ ਇਹ ਹੋ ਸਕਦਾ ਨਾ, ਕੋਈ ਕੁੜੀ ਕੜੀ ਪਸੰਦ ਆ ਹੀ ਜਾਂਦੀ ਹੈ ਕੰਮ ਕੁੰਮ ਤੇ, ਤਾਂ ਇੰਨੀ ਟੌਰ ਕੱਢ ਕੇ ਜਾਂਦੇ ਨੇ।
ਬਹੁਤ ਮੇਰਾ ਆਗਿਆਕਾਰ ਹੈ।
ਆਉਂਦੇ ਕੰਮ ਕਰਨ ਲੱਗ ਗਏ। ਮੰਮੀ ਕਹਿੰਦੇ ਇੰਨਾ ਆਗਿਆਕਾਰ ਮੁੰਡਾ ਕਿਤੇ ਲੱਭਣਾ ਕਿਤੇ ਇਹੋ ਜਿਹਾ ਮੁੰਡਾ।
ਹਾਂ, ਗਾਲਾਂ ਵੀ ਓਨੀਆਂ ਕੱਢਦੇ ਸਾਰੇ ਜਾਣੇ।
ਆਹ ਆਉਂਦਿਆਂ ਹੀ।
ਆ ਫੜ, ਮਾਪਿਆਂ ਦੀਆਂ ਗਾਲਾਂ ਤੇ ਘਿਓ ਦੀਆਂ ਨਾਲਾਂ।
ਆਹ ਵੇਖ ਲਓ ਜੀ ਹਾਲ ਇਹਨਾਂ ਦੇ, ਆਉਂਦਿਆਂ ਹੀ ਮੱਠੀਆਂ ਨੂੰ ਟੱਕਰ ਗਏ ਨੇ।
ਤੇ ਤੇਰੇ ਕੋਲ ਰਹਿ ਤੇ ਨਹੀਂ ਆਇਆ, ਵੇਂਹਦਿਆਂ ਸਾਰ ਵੀ ਖਾਣ ਡਿਆ।
ਤੇ ਮੈਂ ਕਰਾਂ?
ਤੇ ਜੇ ਮੈਨੂੰ ਪਚਿਆ ਨਾ, ਤੂੰ ਵੇਖੀਂ ਫਿਰ।
ਪਚੇਗਾ, ਪਚੇਗਾ, ਕਿਉਂ ਨਹੀਂ? ਚਾਹ ਮਿਲੇਗੀ ਤੁਹਾਨੂੰ ਨਾਲ ਗਰਮ ਗਰਮ। ਕੀ ਹੂੰ?
ਸਵੇਰੇ ਚੱਲਾਂਗੇ ਮੇਰਾ ਬਾਬੂ।
ਸਵੇਰੇ ਸੂਰੇ ਨਹੀਂ, ਮੈਂ ਹੁਣੇ ਹੀ ਜਾਣਾ, ਤੁਸੀਂ ਫਿਰ ਮੈਨੂੰ ਲਾਰਾ ਕਿਉਂ ਲਾ ਕੇ ਗਏ?
ਆ ਥੱਕਿਆ ਯਾਰ ਏਦਾਂ।
ਥੱਕਿਆ ਥੁੱਕਿਆਂ ਵਾਲੀ ਮੈਨੂੰ ਕੋਈ ਗੱਲ ਨਹੀਂ ਹੈਗੀ। ਹੁਣ ਜਾਣਾ ਤੇ ਹੁਣੇ ਜਾਣਾ ਮੈਂ। ਆਹ ਵੇਖੋ, ਪਹਿਲਾਂ ਤਾਂ ਇਹਨਾਂ ਨੂੰ ਦੱਸੋ ਵੀ ਲੰਮੇ ਪੈ ਕੇ ਖਾਈ ਦੇ ਆ। ਆਹ ਵੇਖੋ, ਇਹਨਾਂ ਕੋਲ ਨਾ ਚਾਰ ਗੁਲਾਬ ਜਾਮਣ ਆ। ਮੈਂ ਕਿਹਾ ਇੱਕ ਮੈਨੂੰ ਦੇ ਦਿਓ, ਕਹਿੰਦੇ ਮੈਂ ਨਹੀਂ ਦੇਣਾ। ਇੰਨੇ ਤਰਲੇ ਮਾਰੇ, ਇੱਕ ਦੇ ਨਹੀਂ ਸਕਦੇ ਮੈਨੂੰ।
ਤੇ ਮੈਂ ਕੰਮ ਤੋਂ ਆਇਆ, ਮੈਨੂੰ ਭੁੱਖ ਲੱਗੀ ਐ।
ਤੇ ਕੰਮ ਤੋਂ ਆਏ ਤੇ ਰੋਟੀ ਖਾਓ ਕਿ ਗੁਲਾਬ ਜਾਮਣਾਂ ਦੇ ਡੱਬੇ ਖਾਣੇ ਆ?
ਫਿਰ ਕੀ ਐ? ਖਾ ਲਏ ਯਾਰ। ਤੇਰੇ ਕੋਲ ਵੇਖ ਕੇ ਰਿਹਾ ਹੀ ਨਹੀਂ ਗਿਆ।
ਚੱਲ ਇੱਕ ਦੇ ਦਿਓ ਮੈਨੂੰ।
ਕਿਹੜੀ ਗੱਲੋਂ? ਪਹਿਲਾਂ ਰੁਪਈਏ 20 ਰੱਖ।
ਮੈਂ ਕਿਹਾ ਇੱਕ ਗੁਲਾਬ ਜਾਮਣ ਖਵਾ ਦਿਓ, ਕਹਿੰਦੇ 20 ਰੁਪਏ ਦਾ ਖਵਾਣਾ। ਮੈਂ 20 ਰੁਪਏ ਦਾ ਜਾ ਕੇ ਬਾਹਰੋਂ ਨਹੀਂ ਨਾ ਖਾ ਸਕਦੀ ਕਿਤੇ ਬੀਕਾਨੇਰ ਚ ਬਹਿ ਕੇ।
ਉਹਨੇ ਵੀ ਤੈਨੂੰ 30 ਦਾ ਦੇ, ਤੈਨੂੰ 20 ਦਾ ਨਹੀਂ ਦੇ ਦੇ।
ਸਾਨੂੰ ਚੜ੍ਹ ਗਿਆ ਇੱਕ ਦੂਜੇ ਦਾ ਰੰਗ, ਵੇਖੋ ਮੋਟੇ ਮੋਟੇ ਹੋ ਗਏ ਆ। ਜਦੋਂ ਮੇਰਾ ਵਿਆਹ ਹੋਇਆ ਸੀ ਨਾ, ਉਦੋਂ ਮੈਂ ਥੋੜੀ ਜਿਹੀ ਪਤਲੀ ਸੀ, ਹੈ ਤੇ ਮੋਟੀ ਸੀ ਮਤਲਬ, ਪਰ ਥੋੜੀ ਜਿਹੀ ਪਤਲੀ ਸੀ। ਤੇ ਇਹ ਤੇ ਚੱਲ ਤਾਂ ਵੀ ਇਹਨਾਂ ਦਾ ਥੋੜਾ ਵਰਕਆਊਟ ਹੋ ਜਾਂਦਾ ਕੰਮ ਕਰਨ ਚ, ਤੇ ਮੇਰਾ ਕੋਈ ਇੰਨਾ ਖਾਸ ਕੰਮ ਨਹੀਂ ਹੁੰਦਾ, ਨਾ ਮੇਰਾ ਵਰਕਆਊਟ ਹੁੰਦਾ। ਤੇ ਮੈਂ ਤੇ ਬੜੀ ਮੋਟੀ ਹੋ ਗਈ ਬਹੁਤ ਜ਼ਿਆਦਾ। ਚੱਲ ਖਾ ਲਓ ਹੁਣ।
ਚਲੋ ਕੋਈ ਨਹੀਂ, ਮੋਟੇ ਫਿਰ ਵੀ ਸੋਹਣੇ ਲੱਗਦੇ।
ਓ ਜੀ ਓਏ, ਖੁਸ਼ ਕੀਤਾ।
ਬ੍ਰੈਡ ਲੈ ਕੇ ਆਏ ਸੀਗੇ, ਮੈਂ ਕਿਹਾ ਬਾਜ਼ਾਰ ਚਲੋ, ਬਾਜ਼ਾਰ ਨਹੀਂ ਗਏ। ਮੈਂ ਬ੍ਰੈਡ ਟੋਸਟਰ ਖਾਣੇ ਹੀ ਖਾਣੇ, ਖਾਣੇ ਹੀ ਖਾਣੇ। ਰਾਤ ਨੂੰ ਕੋਈ ਖਾਂਦਾ ਬ੍ਰੈਡ ਟੋਸਟਰ, ਤੁਸੀਂ ਦੱਸੋ ਪਹਿਲਾਂ, ਇੰਨਾ ਹੈਵੀ? ਹੁਣ ਵੇਖੋ, ਮੈਂ ਆਲੂ ਭਰ ਭਰ ਕੇ ਵਿੱਚ ਤੇ ਲੱਗੀ ਬ੍ਰੈਡ ਟੋਸਟਰ ਬਣਾਉਣ। ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਨਾ, ਇਹ ਲਾਰੇਬਾਜ਼ ਹੀ ਹੈ। ਇਹਨਾਂ ਨੇ ਲਾਰਾ ਲਾਉਣਾ ਹੀ ਲਾਉਣਾ, ਇਹਨਾਂ ਦੀ ਆਦਤ ਆ। ਹੁਣ ਬਣਾਉਣ ਡਏ ਸਵਾਦ ਸਵਾਦ ਬ੍ਰੈਡ ਟੋਸਟਰ। ਤੇ ਬ੍ਰੈਡ ਟੋਸਟਰ ਖਾ ਖਾ ਕੇ ਕਿਤੇ ਆਲੂਆਂ ਵਰਗੇ ਹੋਏ ਪਏ ਆ।
ਪਤਲੀ ਵੇਖ ਲਓ ਕਿੰਨੀ ਜੇ।
ਹਾਂ, ਆਪ ਹੀ ਕੁਛ ਨਾ ਕੁਛ ਲੈ ਆਉਂਦੇ ਨੇ, ਫਿਰ ਮੈਨੂੰ ਕਹਿੰਦੇ ਮੋਟੀ ਹੋ ਗਈ। ਕਹਿੰਦੇ ਮੋਟੀ ਹੋਈ, ਤੈਨੂੰ ਮੈਂ ਕਿਤੇ ਲੈ ਕੇ ਨਹੀਂ ਜਾਣਾ। ਮੈਂ ਕਹਿੰਦਾ ਤੈਨੂੰ ਛੱਡ ਜਾਣਾ ਇੱਥੇ ਹੀ, ਜੇ ਮੇਰੀ ਬਾਹਰ ਬੇਇੱਜ਼ਤੀ ਹੋਈ ਤੇ। ਬਸ ਏਦਾਂ ਹੀ। ਅੱਜ ਹੋ ਗਿਆ ਯਾਰ ਸਾਡਾ ਬਾਜ਼ਾਰ ਜਾਣਾ ਕੈਂਸਲ, ਕੋਈ ਨਹੀਂ, ਕੱਲ ਜਾਵਾਂਗੇ ਫਿਰ। ਇਹ ਹੈਗੇ ਬੜੇ ਵੱਡੇ ਲਾਰੇਬਾਜ਼, ਝੂਠੇ ਇਨਸਾਨ। ਬਾਕੀ ਚੰਗਾ ਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮਿਲਦੇ ਆ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਹੁਣ ਕਿਉਂਕਿ ਆਪਾਂ ਖਾਣੇ ਆ ਟੋਸਟਰ, ਬਣਦੇ ਪਏ ਆ ਗਰਮ ਗਰਮ, ਤੇ ਹੁਣ ਸਬਰ ਨਹੀਂ ਹੁੰਦਾ ਪਿਆ। Bye bye.